ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਆਇਆ ਗਿਆ। ਅਕਸਰ ਘਰਾਂ ਵਿੱਚ ਆਏ ਗਏ ਦੀ ਗੱਲ ਹੁੰਦੀ ਰਹਿੰਦੀ ਆ। ਆਇਆ ਗਿਆ ਅਜੇ ਆਪਣੇ ਘਰੋਂ ਸਾਡੇ ਘਰ ਪਤਾ ਨਹੀਂ ਕਦੋਂ ਆਵੇ, ਪਰ ਅਸੀਂ ਸਾਰੇ ਆਏ ਗਏ ਦੀ ਤਿਆਰੀ ਉਹਦੇ ਆਉਣ ਤੋਂ ਪਹਿਲਾਂ ਹੀ ਕਰਨ ਲੱਗ ਜਾਂਦੇ ਹਾਂ। ਜਿਵੇਂ ਘਰ 'ਚ ਕੋਈ ਚਾਦਰ, ਸਿਰਹਾਣੇ, ਨਵੀਂ ਕਰੋਕਰੀ, ਇੱਥੋਂ ਤੱਕ ਕਿ ਬਿਸਕੁਟ, ਨਮਕੀਨ ਵੀ ਸਾਂਭ ਕੇ ਰੱਖਦੇ ਹਾਂ ਵੀ ਇਹ ਆਏ ਗਏ ਲਈ ਆ, ਕਿਉਂਕਿ ਅਸੀਂ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਆਏ ਗਏ ਦੇ ਸਾਹਮਣੇ ਕਿ ਦੇਖ, ਤੇਰੇ ਆਉਣ ਤੇ ਤੈਨੂੰ ਕਿੰਨਾ ਖਾਸ ਸਮਝਿਆ। ਇਹਨੂੰ ਚੰਗੀ ਪ੍ਰਾਹੁਣਚਾਰੀ ਵੀ ਆਖਦੇ ਨੇ। ਪ੍ਰਾਹੁਣਚਾਰੀ ਪਹਿਲਾਂ ਵੀ ਹੁੰਦੀ ਸੀ, ਸਾਡੇ ਵੱਡੇ ਵਡੇਰੇ ਵੀ ਕਰਦੇ ਸੀ, ਚਾਹ ਰੋਟੀ ਤਾਂ ਉਹ ਵੀ ਘਰ ਆਏ ਗਏ ਨੂੰ ਦਿੰਦੇ ਸੀ, ਪਰ ਉਸ ਪ੍ਰਾਹੁਣਚਾਰੀ 'ਚ ਅਪਣੱਤ ਸੀ, ਦਿਖਾਵਾ ਨਹੀਂ ਸੀ। ਹੁਣ ਤਾਂ ਖਾਸ ਕਰਕੇ ਆਪਣੀ ਵੱਡੀ ਕੋਠੀ, ਮਾਡਰਨ ਰਸੋਈ, ਮਾਡਰਨ ਵਾਸ਼ਰੂਮ ਵਿਖਾਉਣ ਲਈ ਆਇਆ ਗਿਆ ਬੁਲਾਇਆ ਜਾਂਦਾ।